ਸਾਰਿਆਂ ਦਾ ਸਵਾਗਤ ਹੈ ਜੀ। ਜੋ ਮੈਂ ਗੱਲ ਕਰਨ ਲੱਗਾ, ਉਹ ਗੱਲ ਜ਼ਰੂਰ ਸੁਣ ਲਿਓ, ਚੰਗੀ ਲੱਗੇ ਤੇ ਸ਼ੇਅਰ ਕਰ ਦਿਓ। ਕਿਸੇ ਬੰਦੇ ਨੇ ਇੱਕ ਮੁਰਗਾ ਲਿਆਂਦਾ, ਕੁਝ ਸਮਾਂ ਪਾ ਕੇ ਉਹਨੇ ਸੋਚਿਆ ਇਹਨੂੰ ਮਾਰ ਦਈਏ, ਪਰ ਕਿਸੇ ਚਾਲ ਦੇ ਨਾਲ ਕਿ ਕਸੂਰ ਮੁਰਗੇ ਦਾ ਹੀ ਨਿਕਲੇ। ਉਹਨੇ ਮੁਰਗੇ ਨੂੰ ਆਖਿਆ ਕਿ ਕੱਲ੍ਹ ਨੂੰ ਤੂੰ ਬਾਂਗ ਨਹੀਂ ਦੇਣੀ, ਜੇ ਤੂੰ ਬਾਂਗ ਦਿੱਤੀ ਤੇ ਮੈਂ ਤੈਨੂੰ ਮਾਰ ਦੇਣਾ ਈ। ਉਹਨੇ ਕਿਹਾ, ਜੀ ਸੱਤ ਬਚਨ, ਮਾਲਕ ਦੀ ਗੱਲ ਮੰਨਣੀ। ਬਾਂਗ ਨਹੀਂ ਦਿੱਤੀ, ਪਰ ਜਿਹੜੇ ਖੰਭ ਫੜਫੜਾਉਂਦਾ ਰਿਹਾ। ਅਗਲੇ ਦਿਨ ਮਾਲਕ ਕਹਿੰਦਾ ਕਿ ਕੱਲ੍ਹ ਨੂੰ ਤੂੰ ਖੰਭ ਨਹੀਂ ਫੜਫੜਾਉਣੇ, ਨਹੀਂ ਤਾਂ ਮੈਂ ਤੈਨੂੰ ਮਾਰ ਦੂੰਗਾ ਜੀ। ਉਹਨੇ ਗੱਲ ਮੰਨੀ। ਅਗਲੇ ਦਿਨ ਸਿਰਫ ਇਹਨੇ ਧੌਣ ਤਾਂਹ ਠਾਂਹ ਕੀਤੀ। ਅਗਲੇ ਦਿਨ ਮਾਲਕ ਕਹਿੰਦਾ ਵੀ ਤੂੰ ਧੌਣ ਵੀ ਤਾਂਹ ਠਾਂਹ ਨਹੀਂ ਕਰਨੀ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ ਈ। ਉਸ ਤੋਂ ਅਗਲੇ ਦਿਨ ਮੁਰਗਾ ਬਿਲਕੁਲ ਚੁੱਪਚਾਪ ਬੈਠਾ ਰਿਹਾ, ਨਾ ਧੌਣ ਹਿਲਾਈ, ਨਾ ਖੰਭ ਫੜਫੜਾਏ, ਨਾ ਬਾਂਗ ਦਿੱਤੀ। ਮਾਲਕ ਸੋਚਦਾ ਵੀ ਇਹਨੂੰ ਕਿੱਦਾਂ ਫਸਾਵਾਂ। ਫਿਰ ਉਹਨੂੰ ਅਗਲੇ ਦਿਨ ਹੋਰ ਇੱਕ ਕਸਵੱਟੀ ਲਾਉਂਦਾ ਜਿਹੜੀ ਕਿ ਉਹਦੇ ਕੋਲ ਨਹੀਂ ਸੀ ਪੂਰੀ ਹੋਣੀ। ਉਹ ਕਹਿੰਦਾ ਵੀ ਕੱਲ੍ਹ ਨੂੰ ਤੂੰ ਆਂਡੇ ਦੇਣੇ ਆ, ਜੇ ਤੂੰ ਆਂਡੇ ਨਾ ਦਿੱਤੇ ਮੈਂ ਤੈਨੂੰ ਮਾਰ ਦੇਣੇ। ਮੁਰਗਾ ਰੋਇਆ ਉੱਚੀ ਉੱਚੀ। ਮਾਲਕ ਕਹਿੰਦਾ, ਮੌਤ ਤੋਂ ਡਰ ਗਿਆ? ਉਹ ਕਹਿੰਦਾ, ਨਹੀਂ। ਕਹਿੰਦਾ, ਆਂਡੇ ਨਾ ਦੇ ਕੇ ਮਰਨ ਨਾਲੋਂ ਮੈਂ ਬਾਂਗ ਦੇ ਕੇ ਮਰਦਾ ਤੇ ਚੰਗੀ ਗੱਲ ਸੀ, ਕਿਉਂਕਿ ਜਿਹੜੇ ਬੰਦੇ ਨੇ ਸਾਨੂੰ ਮਾਰਨ ਦੀ ਠਾਣ ਲਈ ਆ, ਉਹਦੇ ਜਿੰਨਾ ਮਰਜ਼ੀ ਉਹਦੇ ਅਧੀਨ ਹੋ ਜਾਓ, ਉਹਨੇ ਮਾਰਨਾ ਹੀ ਆ। ਸੋ ਆਪਣੀ ਹੋਂਦ ਬਚਾ ਕੇ ਤੇ ਆਪਣੀ ਹੋਂਦ ਲਈ ਸੰਘਰਸ਼ ਕਰਕੇ ਮਰਨਾ ਚੰਗੀ ਗੱਲ ਹੈ, ਪਰ ਕਿਸੇ ਨੂੰ ਆਪਣਾ ਆਪ ਸਮਰਪਿਤ ਕਰਕੇ ਇਹ ਸੋਚ ਲੈਣਾ ਕਿ ਸਾਡੀ ਜਾਨ ਬਚ ਜੂਗੀ, ਇਹ ਬਿਲਕੁਲ ਗਲਤ ਹੈ। ਸੋ ਆਪਣੀ ਹੋਂਦ ਵਾਸਤੇ, ਆਪਣੇ ਧਰਮ ਵਾਸਤੇ ਜਿਹੜੇ ਨਿਛਾਵਰ ਹੁੰਦੇ ਆ, ਉਹ ਈਨ ਨਹੀਂ ਮੰਨਿਆ ਕਰਦੇ। ਤੇ ਜਿਹੜਾ ਈਨ ਮੰਨ ਕੇ ਇਹ ਸਮਝ ਲੇ ਕਿ ਮੇਰੀ ਮੌਤ ਨਹੀਂ ਹੋਵੇਗੀ, ਬਿਲਕੁਲ ਗਲਤ ਹੈ।